ਹੈ। ਕੱਲ Santa Rosa ਦੇ ਵਿੱਚ ਅ, ਇੱਕ ਜਿਹੜਾ ਡੰਪ ਟਰੱਕ ਆ, ਉਹ ਆਪਣੇ ਆਪ ਨੂੰ ਰੋਕ ਨਹੀਂ ਸਕਿਆ ਤੇ ਅੱਗੇ ਜਿਹੜੀਆਂ ਕਾਰਾਂ ਸੀਗੀਆਂ ਅ, ਉਹਨਾਂ ਦੇ ਉੱਤੇ ਉਸਨੇ ਡੰਪ ਟਰੱਕ ਚਾੜ੍ਹ ਦਿੱਤਾ। ਬਾਰਾਂ ਕਾਰਾਂ ਦਾ ਮੇਜਰ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਜਾਣੇ ਦੀ ਮੌਤ ਹੋ ਗਈ, ਅ, ਕਈ ਕਾਰਾਂ ਨੂੰ ਅੱਗਾਂ ਵੀ ਲੱਗ ਗਈਆਂ, ਮਲਟੀਪਲ ਇੰਜਰੀਜ਼ ਹੋਈਆਂ ਹੈਗੀਆਂ। California ਹਾਈਵੇ ਪੈਟਰੋਲ ਨੇ ਦੱਸਿਆ ਵੀ ਗਿਆਰਾਂ ਵੱਜ ਕੇ ਪੰਜਾਹ ਮਿੰਟ ਤੇ ਮਲਟੀ ਵਹੀਕਲ ਕ੍ਰੈਸ਼ ਇਹ Santa Rosa ਦੇ ਵਿੱਚ ਵਾਪਰਿਆ। ਦਸ ਗੱਡੀਆਂ ਰੈੱਡ ਲਾਈਟ ਤੇ ਖੜੀਆਂ ਸੀਗੀਆਂ ਜਦੋਂ ਹਾਈਵੇ ਬਾਰਾਂ ਦੇ ਉੱਤੇ, ਬਾਰਾਂ ਤੇ ਫੁਲਟਨ ਰੋਡ, ਪਿੱਛਿਓਂ ਡੰਪ ਟਰੱਕ ਆਇਆ ਜਿਹੜਾ ਹੌਲ ਕਰ ਰਿਹਾ ਸੀ ਡੰਪ ਮਿੱਟੀ ਨੂੰ, ਰੁਕਿਆ ਨਹੀਂ, ਬਿਲਕੁਲ ਉੱਪਰ ਜਿਹੜੀਆਂ ਕਾਰਾਂ ਦੇ ਉੱਤੇ ਚਾੜ੍ਹ ਦਿੱਤਾ ਟਰੱਕ ਤੇ ਇੱਕ ਸਾਬਕਾ ਟੀਚਰ ਜਿਹੜਾ ਆ, ਅ, ਬਜ਼ੁਰਗ ਸੀ, ਉਹਦੀ ਮੌਤ ਹੋ ਗਈ। ਅੱਠ ਜਾਣਿਆਂ ਨੂੰ ਹਸਪਤਾਲ ਲਿਜਾਇਆ ਗਿਆ। ਜਿਹੜਾ ਡੰਪ ਟਰੱਕ ਦਾ ਡਰਾਈਵਰ ਸੀ, ਉਸ ਨੂੰ ਵੀ ਜਿਹੜਾ ਹਸਪੀਟਲ ਦੇ ਵਿੱਚ ਲਿਜਾਇਆ ਗਿਆ। ਸੋ ਜਿਹੜਾ ਟੀਚਰ ਆ ਜਿਨ੍ਹਾਂ ਦੀ ਮੌਤ ਹੋਈ ਹੈਗੀ ਆ, ਉਹ ਕਾਰਡੀਨਲ ਨਿਊਮਨ ਹਾਈ ਸਕੂਲ ਦੇ ਵਿੱਚ ਟੀਚਰ ਸੀਗਾ, ਅ, ਕਾਫੀ ਲੰਮਾ ਟਾਈਮ ਉਹ ਟੀਚਰ ਰਿਹਾ। ਸੋ ਸੀ ਐਚ ਪੀ ਨੇ ਹਜੇ ਇਹ ਤਾਂ ਨਹੀਂ ਦੱਸਿਆ ਵੀ ਇਹਦੇ ਵਿੱਚ ਅਲਕੋਹਲ ਜਾਂ ਡਰੱਗ ਇਨਵੋਲਵ ਹੈਗੀ ਆ, ਪਰ west bound highway ਬਾਰਾਂ, ਸਟੋਨੀ ਪੁਆਇੰਟ ਰੋਡ ਤੇ ਫੁਲਟਨ ਰੋਡ ਤੇ ਲਗਭਗ ਕੱਲ ਸਾਰਾ ਦਿਨ ਹੀ ਬੰਦ ਰਿਹਾ।
ਜੀ ਬਿਲਕੁਲ, ਇਹ ਬਹੁਤ ਹੀ ਭਿਆਨਕ ਹਾਦਸਾ ਸੀਗਾ। ਇਦਾਂ ਦਾ ਅ, ਭਿਆਨਕ ਹਾਦਸਾ ਡੰਪ ਟਰੱਕ ਦੇ ਨਾਲ ਜੁੜਿਆ ਹੋਇਆ ਅ, ਸੈਂਟਾ ਕਰੂਜ਼ ਨੂੰ ਜਾਂਦਾ ਹਾਈਵੇ ਸਤਾਰਾਂ ਦੇ ਉੱਤੇ ਕਈ ਵਾਰੇ ਪਹਿਲਾਂ ਹੋਇਆ ਸੀ। ਉਦੋਂ ਅ, ਉਹ ਜਿਹੜਾ ਟਰੱਕ ਚਾਲਕ ਸੀ, ਉਹਦੇ ਕੋਲ ਵੀ ਟਰੱਕ ਆਪਣਾ ਰੁਕਿਆ ਸੀ, ਉਹਨੇ ਕਈ ਗੱਡੀਆਂ ਨੂੰ ਥੱਲੇ ਦਿੱਤਾ ਸੀ। ਉਦੋਂ ਵੀ ਇੱਕ ਜਿਹੜੀ ਨੌਜਵਾਨ ਮੁੰਡੇ ਦੀ ਉੱਤੇ ਵਿੱਚ ਮੌਤ ਹੋਈ ਸੀਗੀ। ਇਹ ਹੁਣ ਹਾਈਵੇ ਬਾਰਾਂ ਦੇ ਉੱਤੇ ਹੋਇਆ ਆ। ਆ ਜਿਹੜਾ ਬਜ਼ੁਰਗ ਮਰਿਆ, ਪੈਟ ਲਾ ਫੋਰਚੂਨ ਉਸ ਦਾ ਨਾਂ ਸੀਗਾ, ਅਠੱਤਰ ਸਾਲ ਉਸ ਦੀ ਉਮਰ ਸੀ, ਸਬਾਸਤਾਪੂਲ ਦਾ ਦੱਸਿਆ ਜਾਂਦਾ ਹੈ। ਕਹਿੰਦੇ ਵੀ ਸਾਬਕਾ ਟਰੈਕ ਕੋਚ ਤੇ ਹਿਸਟਰੀ ਟੀਚਰ ਸੀ Cardinal Newman High School Santa Rosa ਤੋਂ, ਅ, ਜਿਨ੍ਹਾਂ ਦੀ ਇਸ ਅ, ਗਿਆਰਾਂ ਵਹੀਕਲ ਕ੍ਰੈਸ਼ ਦੇ ਵਿੱਚ ਮੌਤ ਅ, ਹੋਈ ਹੈਗੀ ਆ। ਸੋ Santa Rosa ਦੇ ਬਿਲਕੁਲ ਅ, ਲਹਿੰਦੇ ਵਾਲੇ ਪਾਸੇ ਹਾਈਵੇ ਬਾਰਾਂ ਦੇ ਅ, ਕਹਿ ਲਓ ਵੀ ਐਜ ਦੇ ਉੱਤੇ ਇਹ ਘਟਨਾ ਜਿਹੜੀ ਉਹ ਵਾਪਰੀ ਆ। ਇੱਕ ਗੱਡੀ ਨੂੰ ਅੱਗ ਵੀ ਜਿਹੜੀ ਆ ਉਸ ਤੋਂ ਬਾਅਦ ਦੇ ਵਿੱਚ ਲੱਗ ਗਈ ਸੀ। ਅ, ਕਹਿੰਦੇ ਵੀ ਜਿਹਦੇ ਵਿੱਚ ਡੰਪ ਟਰੱਕ ਆ ਕੇ ਸਭ ਤੋਂ ਪਹਿਲਾਂ ਵੱਜਾ, ਉਹਦੇ ਵਿੱਚ ਹੀ ਇਹ ਜਿਹੜਾ ਸਾਬਕਾ ਹਿਸਟਰੀ ਟੀਚਰ, ਸਕੂਲ ਟੀਚਰ ਬੈਠਾ ਸੀ ਤੇ ਉਸ ਦੀ ਉੱਥੇ ਹੀ ਜਿਹੜੀ ਉਹ ਮੌਤ ਹੋ ਗਈ ਆ। ਅੱਠ ਜਣੇ ਜ਼ਖਮੀ ਹੋਏ ਆ, ਉਹਨਾਂ ਨੂੰ ਹੁਣ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਆ। ਪੰਜ ਵਹੀਕਲਸ ਨੂੰ ਕਹਿੰਦੇ ਵੀ ਬਹੁਤ ਵੱਡਾ ਨੁਕਸਾਨ ਪਹੁੰਚਿਆ ਆ। ਇੱਕ ਨੂੰ ਅੱਗ ਲੱਗੀ ਸੀ, ਜਿਸ ਨੂੰ ਵੀਹ ਮਿੰਟ ਲੱਗੇ ਬਾਅਦ ਦੇ ਵਿੱਚ ਬੁਝਾਉਣ ਦੇ ਲਈ। ਸੋ ਸਟੋਨੀ ਪੁਆਇੰਟ ਤੇ ਫੁਲਟਨ ਰੋਡਸ ਦੇ ਉੱਤੇ ਵੈਸਟ ਬਾਉਂਡ ਲੇਨਸ ਜਿਹੜੀਆਂ ਆ ਉਹ ਬੰਦ ਰਹੀਆਂ ਸੀ। ਸ਼ਾਮੀ ਚਾਰ ਵਜੇ ਜਾ ਕੇ ਮੁੜ ਦੁਬਾਰਾ ਇਹਨਾਂ ਨੂੰ ਇਹ ਖੋਲ੍ਹਣ ਦੇ ਵਿੱਚ ਕਾਮਯਾਬ ਅ, ਰਹੇ ਸੀਗੇ। ਸੋ Santa Rosa ਫਾਇਰ ਡਿਪਾਰਟਮੈਂਟ ਤੇ ਸੀ ਐਚ ਪੀ ਨੇ ਆਪਣੀ ਮਦਦ ਜਿਹੜੀ ਕਰਦੇ ਹੋਏ ਉੱਥੇ ਇਸ ਏਰੀਏ ਨੂੰ ਕਲੀਅਰ ਜਿਹੜਾ ਆ ਉਹ ਬਾਅਦ ਚ ਡੈਬਰੀ ਤੋਂ, ਮਲਬੇ ਤੋਂ ਜਿਹੜਾ ਉਹ ਕਲੀਅਰ ਕੀਤਾ ਸੀਗਾ। ਸੋ ਇੰਪੋਰਟੈਂਟ ਰਾਊਟ ਆ ਜਿਹੜਾ ਹਾਈਵੇ ਬਾਰਾਂ, ਕਾਫੀ ਲੋਕ ਉੱਥੇ ਉਧਰੋਂ ਦੀ ਜਿਹੜੇ ਆਉਂਦੇ ਆ ਸੈਂਟਾ ਰੋਜ਼ਾ ਦੇ ਨਾਲ ਬੋਡੇਗਾ ਬੇ, ਸਬੈਸਟਾਪੋਲ, ਇਹਨਾਂ ਇਲਾਕਿਆਂ ਨੂੰ ਜਿਹੜਾ ਉਹ ਜੋੜਦਾ ਆ ਤੇ ਉੱਥੇ ਇਹ ਜਿਹੜੀ ਮੰਦਭਾਗੀ ਘਟਨਾ ਜਿਹੜੀ ਇਹ ਵਾਪਰੀ ਹੈਗੀ ਆ।
ਜੀ। ਰੀਸੈਂਟਲੀ ਰਾਜਕਰਨਵੀਰ ਸਿੰਘ ਜੀ, ਆਪਾਂ ਦੇਖਿਆ ਬਹੁਤ ਸਾਰੇ truck, big rigs, dump trucks, ਉਹਨਾਂ ਦੇ ਐਕਸੀਡੈਂਟ ਹੋ ਰਹੇ। ਹਜੇ ਚਾਰ ਦਿਨ ਪਹਿਲਾਂ ਹੀ ਇੱਕ ਸੈਨ ਬਨੀਟੋ ਕਾਉਂਟੀ ਦੇ ਵਿੱਚ ਬਹੁਤ ਖਤਰਨਾਕ ਐਕਸੀਡੈਂਟ ਹੋਇਆ, ਜਿਹੜੇ ਦੋ ਡੰਪ ਟਰੱਕ ਸੀ ਆਹਮੋ ਸਾਹਮਣੇ ਜਿਹੜੇ ਟਕਰਾ ਗਏ। ਹਾਈਵੇ ਪੱਚੀ ਜਿਹੜਾ ਆ, ਬੋਲਸਾ ਰੋਡ ਤੇ ਸ਼ੋਰ ਰੋਡ, ਉੱਥੇ ਬਹੁਤ ਲੰਮਾ ਸਮਾਂ ਬੰਦ ਰਿਹਾ। ਕਹਿੰਦੇ ਵੀ ਸੋਮਵਾਰ ਨੂੰ ਸੀ ਐਚ ਪੀ ਦੇ ਮੁਤਾਬਕ ਇੱਕ ਫਰੇਟ ਲਾਈਨਰ ਟਰੱਕ ਜਾ ਰਿਹਾ ਸੀ ਦੋ ਹਜ਼ਾਰ ਸਤਾਰਾਂ ਕੈਸਕੇਡੀਆ ਨਾਰਥ ਸੱਠ ਮਾਈਲਸ ਪਰ ਆਵਰ ਦੇ ਹਿਸਾਬ ਨਾਲ ਹਾਈਵੇ ਪੱਚੀ ਦੇ ਉੱਤੇ, ਤੇ ਦੂਸਰੇ ਪਾਸੇ ਉਹ ਵੀਹ ਬਾਈ ਦਾ ਮੈਕ ਐਂਥਮ ਟਰੱਕ ਆ ਰਿਹਾ ਸੀ ਚਾਲੀ ਮਾਈਲਸ ਪਰ ਆਵਰ ਹਿਸਾਬ ਦੇ ਨਾਲ। ਫਰੇਟ ਲਾਈਨਰ ਨੇ ਡਬਲ ਸੋਲਿਡ ਲਾਈਨ ਕ੍ਰਾਸ ਕਰ ਦਿੱਤੀ ਤੇ ਸਾਊਥ ਵਨ ਲੇਨ ਦੇ ਉੱਤੇ ਹੈਡ ਔਨ ਕ੍ਰੈਸ਼ ਹੋਇਆ, ਇੱਕ ਜਾਣੇ ਦੀ ਉਹ 'ਚ ਮੌਤ ਵੀ ਹੋਈ ਹੈਗੀ ਆ। ਸੋ ਬਹੁਤ ਜ਼ਿਆਦਾ ਜਿਹੜੇ ਟਰੱਕਾਂ ਦੇ ਐਕਸੀਡੈਂਟ ਆ ਆਪਾਂ ਦੇਖੇ ਆ ਰੀਸੈਂਟਲੀ, ਪਰ ਆ ਜਿਹੜਾ ਐਕਸੀਡੈਂਟ ਸੀ ਸੈਂਟਾ ਰੋਜ਼ਾ ਦੇ ਵਿੱਚ ਬਹੁਤ ਹੀ ਦਰਦਨਾਕ ਆ। ਤੁਸੀਂ ਕੁਛ ਕੁ ਜਿਹੜੀਆਂ ਪਿਕਚਰਸ ਉਹ ਦੇਖੋਗੇ ਸਾਡੀਆਂ ਜਿਹੜੀਆਂ YouTube ਦੇ ਉੱਤੇ ਹੋਊਗੀਆਂ। ਕਈ ਅੱਗਾਂ ਨੂੰ ਅੱਗ, ਕਈ ਜਿਹੜੀਆਂ ਕਾਰਾਂ ਸੀ ਉਹਨਾਂ ਨੂੰ ਅੱਗ ਲੱਗ ਗਈ ਤੇ ਲੱਕਲੀ ਬਹੁਤ ਜ਼ਿਆਦਾ ਜਿਹੜਾ ਜਾਨੀ ਨੁਕਸਾਨ ਨਹੀਂ ਹੋਇਆ, ਇੱਕ ਜਾਣੇ ਦੀ ਮੌਤ ਹੋਈ ਆ। ਜਿਸ ਹਿਸਾਬ ਦੇ ਨਾਲ ਦੇਖੋ, ਰੈੱਡ ਲਾਈਟ ਤੇ ਸਾਰੀਆਂ ਕਾਰਾਂ ਖੜੀਆਂ, ਪਿੱਛੇ ਪੂਰੀ ਸਪੀਡ ਤੇ ਟਰੱਕ ਆ ਰਿਹਾ, ਉਹਦੇ ਉੱਤੇ ਚੜ੍ਹ ਗਿਆ ਤੇ ਤੁਹਾਡੇ ਕੋਲ ਕੋਈ ਚੁਆਇਸ ਵੀ ਨਹੀਂ ਹੁੰਦੀ ਜਿਹੜਾ ਕਾਰ ਦੇ ਵਿੱਚ ਬੈਠਾ ਹੁੰਦਾ। ਸੋ ਹਜੇ ਪਤਾ ਨਹੀਂ ਚੱਲਿਆ ਵੀ ਟਰੱਕ ਡਰਾਈਵਰ ਕੌਣ ਸੀ। ਆਉਣ ਵਾਲੇ ਸਮੇਂ 'ਚ ਜ਼ਰੂਰ ਆਪਾਂ ਅਪਡੇਟ ਕਰਾਂਗੇ। ਸਾਨੂੰ ਕੁਝ ਟਰੱਕਰ ਵੀਰ ਆ, ਉਹਨਾਂ ਨੇ ਇਹ ਜਿਹੜੀ ਅਪਡੇਟ ਦਿੱਤੀ ਹੈਗੀ ਹੈ ਇਹਦੇ ਸੰਬੰਧ ਦੇ ਵਿੱਚ।